ਪੰਜਾਬ ਦੇ ਵਿੱਚ ਜ਼ਮੀਨਾਂ ਦਾ ਰੇਟ ਲਗਾਤਾਰ ਵਧਦਾ ਜਾ ਰਿਹਾ। ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਮਾਸਟਰ ਪਲਾਨ ਜੋ ਬਣਿਆ ਹੈ, ਉਸ ਦੇ ਵਿੱਚ ਜ਼ਮੀਨਾਂ ਦਾ ਰੇਟ ਪੰਜ ਪੰਜ ਕਰੋੜ ਨੂੰ, ਦਸ ਦਸ ਕਰੋੜ ਨੂੰ ਪਰ ਏਕੜ ਜਾ ਰਿਹਾ ਹੈ। ਇਸ ਨੂੰ ਲੈ ਕੇ ਜ਼ਿਆਦਾਤਰ ਬਾਹਰੋਂ ਡੀਲਰ ਵੀ ਤੇ ਲੋਕਲ ਡੀਲਰ ਵੀ ਲਗਾਤਾਰ ਪ੍ਰਾਪਰਟੀਆਂ ਦੇ ਸੌਦੇ ਕਰਵਾ ਰਹੇ ਨੇ, ਪਰ ਉਹਦੇ ਵਿੱਚ ਕਈ ਤਰੀਕੇ ਦੇ ਜਾਅਲੀ ਕੰਮ ਵੀ ਹੋ ਰਹੇ ਨੇ। ਤੇ ਇੱਕ ਮਾਮਲਾ ਆਇਆ ਹੈ ਨਿਊ ਚੰਡੀਗੜ੍ਹ ਦਾ, ਜਿੱਥੇ ਕਿ ਦੱਸਿਆ ਜਾ ਰਿਹਾ ਕੁਝ ਬਾਹਰੋਂ ਆਏ ਧਨਾਢ ਬੰਦੇ ਤੇ ਨਾਲ ਪ੍ਰਾਪਰਟੀ ਡੀਲਰ, ਜਿਨ੍ਹਾਂ ਵੱਲੋਂ ਜਾਅਲੀ ਤਰੀਕੇ ਦੇ ਨਾਲ ਇੱਕ ਵਿਅਕਤੀ ਦੀ ਜ਼ਮੀਨ ਵੇਚਣ ਲੱਗੇ ਸੀ, ਜਾਅਲੀ ਤਰੀਕੇ ਦੇ ਨਾਲ ਮਾਲਕ ਬਣ ਕੇ ਜ਼ਮੀਨ ਵੇਚਣ ਲੱਗੇ ਸੀ। ਇਸ ਨੂੰ ਲੈ ਕੇ ਜਦੋਂ ਮਾਲਕਾਂ ਨੂੰ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਤਹਿਸੀਲਦਾਰ ਸਾਹਿਬ ਕੋਲ ਤੇ ਐਸਐਸਪੀ ਨੂੰ ਰਿਪੋਰਟ ਦਿੱਤੀ ਹੈ। ਅਸੀਂ ਖੜੇ ਆ, ਸਿਸਵਾਂ ਦੀ ਜ਼ਮੀਨ ਹੈ, ਤੁਸੀਂ ਦੇਖੋ ਕਿ ਉਹ ਸਾਹਮਣੇ ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਹੈ ਤੇ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਦੀਵਾਰ ਦੇ ਨਾਲ ਇਹ ਜ਼ਮੀਨ ਲੱਗਦੀ ਹੈ, ਮੋਟਰ ਹੈ ਕਿਸਾਨ ਦੀ। ਤੇ ਹੁਣ ਤਾਂ ਇੰਨਾ ਮੁਸ਼ਕਲ ਹੋ ਗਿਆ ਕਿ ਇਹਨਾਂ ਦੇ ਇੰਨੇ ਹੌਸਲੇ ਵੱਧ ਚੁੱਕੇ ਨੇ ਇਦਾਂ ਦੇ ਪ੍ਰਾਪਰਟੀ ਡੀਲਰਾਂ ਦੇ, ਜਿਹੜੇ ਲਗਾਤਾਰ ਲੋਕਾਂ ਦੀ ਜ਼ਮੀਨ ਧੋਖੇ ਨਾਲ ਵੇਚਦੇ ਨੇ, ਤੇ ਇਹਨਾਂ ਤੋਂ ਬਚਣ ਦੀ ਲੋੜ ਹੈ। ਤਾਂ ਸਾਹਮਣੇ ਹੁਣ ਤਾਂ ਕਿਸਾਨ ਨੇ, ਤੁਸੀਂ ਦੇਖੋ ਕਿ ਉਹ ਬੋਰਡ ਵੀ ਲਗਾਤਾ, ਧੋਖੇ ਤੋਂ ਬਚੋ, ਇਹ ਜ਼ਮੀਨ ਵਿਕਾਊ ਨਹੀਂ ਹੈ। ਤਾਂ ਇਸ ਨੂੰ ਲੈ ਕੇ ਫੋਨ ਨੰਬਰ ਵੀ ਉਹਨਾਂ ਲਗਾ ਦਿੱਤਾ ਕਿ ਇੱਥੋਂ ਤੱਕ ਕਿ ਹੁਣ ਜ਼ਮੀਨਾਂ ਦੇ ਵਿੱਚ ਆਪਣੇ ਬੋਰਡ ਲਗਾਉਣੇ ਪੈ ਰਹੇ ਨੇ ਕਿਸਾਨਾਂ ਨੂੰ ਕਿ ਪਤਾ ਨਹੀਂ ਪ੍ਰਾਪਰਟੀ ਡੀਲਰ ਕਦੋਂ ਉਹਨਾਂ ਜ਼ਮੀਨਾਂ ਨੂੰ ਗਲਤ ਤਰੀਕੇ ਨਾਲ ਵੇਚ ਦੇਣ। ਤੇ ਦੂਜੇ ਪਾਸੇ ਕਈ ਤਰੀਕੇ ਦੇ ਨਾਲ ਮਹਿਕਮੇ ਦੇ ਉੱਤੇ ਵੀ, ਜੋ ਰੈਵਨਿਊ ਡਿਪਾਰਟਮੈਂਟ ਹੈ, ਉਹਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਕੌਣ ਇਹਨਾਂ ਦੀ ਜ਼ਮੀਨ ਦੀ ਫਰਦ ਲੈ ਗਿਆ, ਕਿਉਂ ਨਹੀਂ ਉਸਦੇ ਕੋਈ ਡਾਕੂਮੈਂਟ, ਆਧਾਰ ਕਾਰਡ ਜਾਂ ਉਹਦਾ ਫੋਨ ਨੰਬਰ ਲਿਖਿਆ ਗਿਆ, ਤੇ ਕਈ ਸਵਾਲ ਨੇ। ਤਾਂ ਇਸ ਨੂੰ ਲੈ ਕੇ ਕਿਸਾਨ ਨੇ, ਤੁਸੀਂ ਦੇਖੋ ਕਿ ਆਪਣੇ ਹੱਥ ਵਿੱਚ ਜ਼ਮੀਨ ਦੀਆਂ ਫਰਦਾਂ ਤੇ ਨਾਲ ਜੋ ਸ਼ਿਕਾਇਤ ਐਸਐਸਪੀ ਮੋਹਾਲੀ ਤੇ ਨਾਲ ਦੀ ਨਾਲ ਤਹਿਸੀਲਦਾਰ ਸਾਹਿਬ ਨੂੰ ਕੀਤੀ ਹੈ, ਤੋਂ ਲੈ ਕੇ ਖੜੇ ਨੇ। ਗੱਲਬਾਤ ਦੇ ਨਾਲ ਕਰਾਂਗੇ ਕੀ ਹੋਇਆ ਮਾਮਲਾ। ਤਾਂ ਇਸ ਨੂੰ ਲੈ ਕੇ ਤਸਵੀਰ ਤੁਹਾਡੇ ਨਾਲ ਵੀ ਕਿਤੇ ਨਾ ਕਿਤੇ ਇਸ ਤਰੀਕੇ ਦਾ ਧੋਖਾ ਨਾ ਹੋ ਜਾਏ। ਤੁਸੀਂ ਦੇਖੋ ਕਿ ਇਹ ਐਸਐਸਪੀ ਸਾਹਿਬ ਨੂੰ ਰਿਪੋਰਟ ਮੇਲ ਕੀਤੀ ਇਹਨਾਂ ਨੇ ਕਿ ਜਾਅਲੀ ਨਾਮ ਬਦਲ ਕੇ ਜ਼ਮੀਨ ਵੇਚਣ ਸੰਬੰਧੀ ਜਿਹੜੀ ਮੇਲ ਕੀਤੀ ਹੈ। ਤਸਵੀਰਾਂ ਦੇਖ ਲਓ ਕਿ ਇੰਨੇ ਹੌਸਲੇ ਵੱਧ ਗਏ ਨੇ ਪ੍ਰਾਪਰਟੀ ਡੀਲਰਾਂ ਦੇ ਕਿ ਜਿਹੜੇ ਜਾਅਲੀ ਤਰੀਕੇ ਦੇ ਨਾਲ ਜ਼ਮੀਨ ਵੇਚਣ ਲੱਗੇ ਸੀ, ਪਿੰਡ ਸਿਸਵਾਂ ਦੀ ਹੈ। ਤੇ ਕੀ ਨਾਮ ਹੈ ਜੀ ਆਪਣਾ?
ਮੱਘਰ ਸਿੰਘ ਹੈ ਜੀ।
ਮੱਘਰ ਸਿੰਘ ਜੀ, ਕੀ ਹੋਇਆ ਮਾਮਲਾ ਪੂਰਾ?
ਮੇਰਾ ਪੜੌਲ ਹੈ ਜੀ।
ਹਾਂ।
ਸਿਸਵਾਂ ਦੇ ਵਿੱਚ ਮੈਂ ਕਾਸ਼ਤਕਾਰ ਹਾਂ ਇਸ ਜ਼ਮੀਨ ਦਾ ਜਿਹੜੀ ਦੇ ਵਿੱਚ ਮੈਂ ਖੜਾ ਹਾਂ।
ਹੂੰ। ਹੂੰ ਹੂੰ।
ਮੇਰੇ ਤੋਂ ਪਹਿਲਾਂ ਮੇਰੇ ਬਜ਼ੁਰਗਾਂ ਨੇ ਖਰੀਦੀ ਹੋਈ ਹੈ ਆ ਜ਼ਮੀਨ ਇੱਥੇ।
ਕਿੰਨੀ ਜ਼ਮੀਨ ਹੈ ਤੁਹਾਡੀ ਜੀ ਇਹ?
ਮੇਰੀ ਇੱਥੇ ਚਾਰ ਪੰਜ ਕਿੱਲੇ ਹੈ ਜੀ।
ਚਾਰ ਪੰਜ ਏਕੜ ਹੈ।
ਹਾਂਜੀ।
ਅੱਛਾ, ਕੀ ਹੋਇਆ ਮਾਮਲਾ ਜਿਹੜਾ ਤੁਸੀਂ ਇਹਦੇ ਫਰਦਾ ਲੈ ਕੇ ਸ਼ਿਕਾਇਤ?
ਮੈਨੂੰ ਤਾਂ ਕੁਝ ਵੀ ਪਤਾ ਨਹੀਂ ਸੀ। ਮੈਂ ਉਹਨਾਂ ਅ, ਜਿਹੜੇ ਲੋਕਲ ਡੀਲਰ ਹੈ ਉਹਨਾਂ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਦੇ ਕੋਲ ਮੇਰੀ ਫਰਦਾਂ ਆ ਗਈਆਂ ਨਕਸ਼ਾ ਸਮੇਤ, ਤੇ ਉਹਨਾਂ ਨੇ ਮੈਨੂੰ ਪੁੱਛਿਆ ਇਨਕੁਆਇਰੀ ਕਰਨ ਦੇ ਵਾਸਤੇ ਵੀ ਕਿਆ ਮੱਘਰ ਸਿੰਘ ਤੁਸੀਂ ਆਪਣੀ ਜ਼ਮੀਨ ਵੇਚ ਰਹੇ ਹੋ?
ਹੂੰ। ਅੱਛਾ। ਹਾਂ।
ਮੈਂ ਕਿਹਾ ਵੀ ਨਹੀਂ, ਮੈਂ ਤਾਂ ਵੇਚ ਨਹੀਂ ਰਿਹਾ। ਕਹਿੰਦਾ ਤੇਰੀ ਜ਼ਮੀਨ ਦਾ ਸੌਦਾ ਹੋ ਰਿਹਾ ਹੈ, ਕੋਈ ਬਿਆਨਾ ਲੈਣ ਲੱਗਿਆ।
ਹਾਂ। ਹਾਂਜੀ।
ਯਾਨੀ ਪੱਚੀ ਤਰੀਕ ਨੂੰ ਉਹਨਾਂ ਨੇ ਬਿਆਨਾ ਲੈਣਾ ਕਰਿਆ ਸੀ, ਜਿਹੜਾ ਵੀ ਡੀਲਰਾਂ ਦੇ ਕੋਲ ਆਇਆ ਇਨਕੁਆਇਰੀ ਕਰ ਰਹੇ ਸੀ।
ਹਾਂਜੀ।
ਉਹ ਜਦੋਂ ਮੈਨੂੰ ਪਤਾ ਲੱਗਿਆ, ਮੈਂ ਭੱਜ ਕੇ ਤਹਿਸੀਲ ਵਿੱਚ ਗਿਆ।
ਹੂੰ।
ਉੱਥੇ ਸਿੱਧਾ ਪਹਿਲਾਂ ਫਰਦ ਕੇਂਦਰ ਗਿਆ, ਉੱਥੋਂ ਮੈਂ ਪੁੱਛਿਆ ਵੀ ਫਰਦ ਕਿੱਥੋਂ ਕਿਹਨੇ ਲਈ ਹੈ?
ਹਾਂਜੀ।
ਉੱਥੇ ਲੜਕੀ ਜਿਹੜੀ ਬੈਠੀ ਹੈ, ਉਹ ਵੈਸੇ ਘਬਰਾ ਗਈ।
ਹੂੰ
ਉਹ ਕਹਿੰਦੀ ਰਾਮ ਕੁਮਾਰ ਦੇ ਨਾਮ ਤੇ ਨੇ ਫਰਦ ਲਈ ਹੈ, ਕੋਈ ਉਹਦਾ ਆਧਾਰ ਕਾਰਡ ਨਹੀਂ, ਕੋਈ ਉਹਦਾ ਫੋਨ ਨੰਬਰ ਨਹੀਂ, ਐਡਰੈਸ ਨਹੀਂ, ਕੁਛ ਨਹੀਂ।
ਹੂੰ ਬਿਨਾਂ ਕੋਈ ਆਈਡੀ ਪ੍ਰੂਫ ਤੋਂ ਤੁਹਾਡੇ ਨਾਮ ਦੀ ਜ਼ਮੀਨ ਦੀ ਫਰਦ ਦਿੱਤੀ ਉਹਨਾਂ ਨੇ।
ਹਾਂ, ਮੈਂ ਤਹਿਸੀਲਦਾਰ ਨੂੰ ਆ ਮੌਕੇ ਤੇ ਜਦੇ ਐਪਲੀਕੇਸ਼ਨ ਬਣਾ ਕੇ ਤਹਿਸੀਲਦਾਰ ਤੋਂ ਰਿਕਮੈਂਡ ਕਰਕੇ ਪਟਵਾਰੀ ਨੂੰ ਦੇਣੀ ਸੀ।
ਹੂੰ
ਪਟਵਾਰੀ ਵੈਸੇ ਉਸ ਟਾਈਮ ਹੈ ਨਹੀਂ ਸੀ, ਪੰਜ ਵੱਜ ਗਏ ਸੀ।
ਹੂੰ
ਇਹ ਮੈਂ ਹੁਣ ਕੱਲ੍ਹ ਨੂੰ ਸੋਮਵਾਰ ਨੂੰ ਦਊਂਗਾ। ਛੱਬੀ ਤਰੀਕ ਹੋਣ ਕਰਕੇ ਮੈਨੂੰ ਬੜਾ ਅੜਿੱਕਾ ਪਿਆ ਆ।
ਹੂੰ ਇਹ ਇਹ ਤੁਸੀਂ ਜਿਹੜੀ ਰਿਪੋਰਟ ਹੈ, ਇਹ ਇੱਕ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਹੈ?
ਮੈਂ ਹਾਂਜੀ ਤਹਿਸੀਲਦਾਰ ਸਾਹਿਬ ਨੂੰ ਦੇਤੀ।
ਆ ਤੁਸੀਂ ਦੇਖੋ, ਆਪ ਤੁਹਾਨੂੰ ਦਿਖਾ ਦਿਓ, ਤਹਿਸੀਲਦਾਰ ਸਾਹਿਬ ਨੂੰ ਬਕਾਇਦਾ ਇਹਨਾਂ ਵੱਲੋਂ ਲਿਖ ਕੇ ਦਿੱਤਾ ਹੈ ਕਿ ਮੇਰੀ ਜ਼ਮੀਨ ਮੇਰੇ ਬਿਨਾਂ ਕਿਸੇ ਨੂੰ ਨਾ ਵਿਕਣ ਦਿੱਤੀ ਜਾਵੇ, ਕਿਉਂਕਿ ਕਈ ਵਾਰ ਧੋਖੇ ਨਾਲ ਜ਼ਮੀਨ ਦੇ ਮਾਲਕ ਖੜੇ ਕਰ ਲੈਂਦੇ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਤਹਿਸੀਲਦਾਰ ਸਾਹਿਬ ਕੋਲ ਲਿਖਤੀ ਸ਼ਿਕਾਇਤ ਜਿਹੜੀ ਦਿੱਤੀ ਹੈ। ਤਾਂ ਮੱਘਰ ਸਿੰਘ, ਇੱਕ ਹੋਰ ਵੀ ਦੱਸ ਦਿਓ, ਕਿਸ ਤਰੀਕੇ ਨਾਲ ਜਾਲੀ ਤਰੀਕੇ ਦੇ ਨਾਲ ਬਿਆਨਾ ਲੈਣ ਲੱਗੇ ਸੀ, ਕਿੰਨਾ ਕੁ ਬਿਆਨਾ ਲੈਣ ਲੱਗੇ ਸੀ ਤੁਹਾਡੀ ਜ਼ਮੀਨ ਦੇ ਉੱਤੇ?
ਹਾਂਜੀ, ਉਹ ਤਾਂ ਮੈਨੂੰ ਪਤਾ ਲੱਗਿਆ ਜੀ, ਮੇਰੀ ਜ਼ਮੀਨ ਦਾ ਚਾਰ ਕਰੋੜ ਉਹਨਾਂ ਨੇ ਰੇਟ ਰੱਖ ਲਿਆ, ਜਦ ਕਿ ਮੈਂ ਕਰੋੜ ਰੁਪਏ ਕਨਾਲ ਨੂੰ ਵੀ ਨਹੀਂ ਦਿੰਦਾ, ਮਤਲਬ ਅੱਠ ਅੱਠ ਕਰੋੜ ਨੂੰ ਵੀ ਮੈਂ ਕਿੱਲਾ ਨਹੀਂ ਦਿੰਦਾ।
ਹਾਂਜੀ। ਅੱਛਾ ਜੀ। ਹੂੰ
ਤੇ ਉਹ ਜਾਲੀ ਮਤਲਬ ਕਰੋੜ ਰੁਪਏ ਦਾ ਪਤਾ ਲੱਗਿਆ ਵੀ ਕਰੋੜ ਰੁਪਇਆ ਬਿਆਨਾ ਲੈਣ ਲੱਗੇ ਸੀ,
ਕਰੋੜ ਰੁਪਇਆ ਤੁਹਾਡੀ ਜ਼ਮੀਨ ਦੇ ਉੱਤੇ ਕੋਈ ਹੋਰ ਬੰਦੇ ਲੈਣ ਲੱਗੇ।
ਹੋਰੇ ਬੰਦਾ ਲੈ ਕੇ ਫਰਾਰ ਹੋਣੇ ਵਾਲਾ ਸੀ।
ਹੂੰ ਕੈਪਟਨ ਅਮਰਿੰਦਰ ਸਿੰਘ ਦੇ ਫਾਰਮ ਦੇ ਬਿਲਕੁਲ ਨਜ਼ਦੀਕ ਤੁਹਾਡੀ ਜ਼ਮੀਨ ਹੈ।
ਹਾਂਜੀ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਦੱਖਣ ਲੱਗਦੀ ਮੇਰਾ ਫਾਰਮ ਹੈ, ਮੇਰਾ ਬਾਗ ਹੈ।
ਹੂੰ
ਮੈਂ ਹੁਣ ਆਪਣੀ ਮੋਟਰ ਤੇ ਖੜਾ ਹਾਂ, ਇੱਥੇ ਇੰਟਰਵਿਊ ਦੇ ਰਿਹਾ ਮੈਂ।
ਹੂੰ ਹਾਂਜੀ ਹਾਂਜੀ
ਤੇ ਮੈਂ ਚਾਹੁੰਦਾ ਵੀ ਇਹ ਤੇ ਜੇਕਰ ਕਿਸੇ ਨੇ ਕੋਈ ਗਲਤ ਕੰਮ ਕਰ ਵੀ ਲਿਆ ਹੋਵੇ ਤਾਂ ਉਹ ਝੂਠਾ ਹੋਏ, ਝੂਠਾ ਮੰਨਿਆ ਜਾਵੇ।
ਹਾਂਜੀ। ਹੂੰ
ਕੱਲ੍ਹ ਨੂੰ ਮੈਨੂੰ ਕੋਰਟਾਂ ਕਚਹਿਰੀਆਂ ਵਿੱਚ ਧੱਕੇ ਨਾ ਖਾਣੇ ਪਵੇ।
ਹੂੰ ਹੂੰ
ਮੇਰੀ ਅਪੀਲ ਹੈ ਪ੍ਰਸ਼ਾਸਨ ਨੂੰ, ਹੱਥ ਜੋੜ ਕੇ ਪ੍ਰਸ਼ਾਸਨ ਨੂੰ ਅਪੀਲ ਹੈ, ਮੇਰੇ ਨਾਲ ਪਹਿਲਾਂ ਵੀ ਠੱਗੀ ਹੋਈ ਵੀ ਹੈ।
ਹੂੰ ਤੁਸੀਂ ਹੁਣ ਉਹ ਫਰਦ ਦਿਖਾ ਦਿਓ ਜਿਹੜੀ ਫਰਦ ਤੁਹਾਡਾ ਨਾਮ ਹੈ, ਮੈਂ ਤੁਹਾਡੇ ਕੋਲ ਮੁੜ ਕੇ ਆਣਾ, ਤੁਸੀਂ ਫਰਦ ਕੱਢੋ ਇੰਨਾ। ਬਾਈ, ਜਿਸ ਤਰੀਕੇ ਨਾਲ ਧੋਖਾ ਹੋਣ ਲੱਗੇ ਤੁਹਾਡੇ ਨਾਲ ਬਹੁਤ ਵੱਡਾ, ਤਾਂ ਇਹ ਕਿਵੇਂ ਪਲਾਨ ਬਣਾਇਆ ਉਸ ਰਾਮ ਕੁਮਾਰ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਤਾਂ ਕਿਵੇਂ ਉਸਨੇ ਪਲਾਨ ਬਣਾਇਆ ਕਿ ਡੀਲਰਾਂ ਤੱਕ ਕੀ ਆਪਾਂ ਕਿਵੇਂ ਉਹਨੂੰ ਵੇਚ ਰਹੇ ਹਾਂ? ਕਿਸ ਤੋਂ ਕਹਾਣੀ ਕੋਈ ਘੜੀ ਹੋਣੀ ਨਾ ਕਿ ਹਾਂ ਮਾਲਕ ਕਿੱਥੇ ਨੇ, ਕਿਵੇਂ?
ਤੇ ਸਾਨੂੰ ਜੀ ਸੁਣਨ ਚ ਆਇਆ ਜੀ ਮੱਘਰ ਸਿੰਘ ਤੇ ਕਰਨੈਲ, ਇਹਨਾਂ ਦੀ ਡੈਥ ਹੋ ਚੁੱਕੀ ਹੈ।
ਹਾਂ। ਅੱਛਾ, ਤੁਹਾਡੇ ਜਿਹੜੇ ਪਰਿਵਾਰ ਦੇ ਬਾਪੂ ਨੂੰ ਕਿ ਉਹ ਡੈਥ ਹੋ ਗਈ ਉਹਨਾਂ ਦੀ?
ਉਹਨਾਂ ਦੀ ਡੈਥ ਹੋ ਚੁੱਕੀ ਹੈ, ਹਾਂਜੀ।
ਹੂੰ
ਤੇ ਅੱਗੇ ਉਹਨਾਂ ਦਾ ਜਿਹੜੀ ਜ਼ਮੀਨ ਹੈ ਬਈ, ਉਹਦੇ ਦੋ ਮੁੰਡੇ ਨੇ, ਜਦੋਂ ਕਿ ਮੈਂ ਤਾਂ ਇਕੱਲਾ ਹਾਂ ਜੀ ਤੇ ਭੈਣਾਂ ਨੇ ਤਿੰਨ।
ਹੂੰ ਹਾਂਜੀ। ਹੂੰ
ਤੇ ਉਹ ਕਹਿੰਦੇ ਮੁੰਡਿਆਂ ਦੇ ਨਾਮ ਚੜ੍ਹਨੀ ਹੈ ਤੇ ਵੀ ਉਹ ਤੋਂ ਪਹਿਲਾਂ ਹੀ ਵੇਚ ਦੇਣੀ, ਵੀ ਨਾਮ ਨਹੀਂ ਚੜਵਾਣੀ, ਵੀ ਅੱਗੇ ਵੇਚ ਦੇਣੀ, ਸਿੱਧੀ ਦੇ ਦੇਣੀ ਵੀ।
ਹੂੰ ਬਿਆਨਾ ਲੈਣ ਲੱਗੇ ਤੁਹਾਡੇ ਤੇ ਕਰੋੜਾਂ ਰੁਪਏ ਬਿਆਨਾ ਲੈ ਕੇ ਉਹਨੇ ਰਫੂ ਚੱਕਰ ਹੋਣਾ ਸੀ ਤੁਹਾਨੂੰ ਮਿਲ ਲੈਣੀ।
ਬਿਆਨਾ ਲੈਣ ਲੱਗੇ। ਇਹ ਜਿਹੜੇ ਲੋਕਲ ਡੀਲਰ ਨੇ ਮੁੱਲਾਂਪੁਰ ਬੈਠੇ ਨੇ ਜਾਂ ਇੱਧਰ ਮਾਜਰੇ ਕੀ, ਸਾਰਿਆਂ ਕੋਲ ਫਰਦਾਂ ਆ ਚੁੱਕੀਆਂ ਸੀ ਜੀ।
ਹਾਂ। ਅੱਛਾ ਜੀ।
ਉਹਨਾਂ ਕੋਲ ਉਹਨਾਂ ਨੇ ਇਤਲਾਹ ਦਿੱਤੀ ਜੀ।
ਤੁਹਾਨੂੰ ਉਹਨਾਂ ਨੇ ਇਤਲਾਹ ਦਿੱਤੀ ਫਿਰ? ਪਰ ਬਹੁਤ ਵੱਡਾ ਫਰਾਡ ਹੋਣਾ ਬਾਈ, ਕਿਉਂਕਿ ਕਰੋੜਾਂ ਰੁਪਏ ਜ਼ਮੀਨ ਹੈ ਤੁਹਾਡੀ।
ਜੇ ਬਾਈ ਚਾਂਸ ਜੀ ਸਾਨੂੰ ਨਾ ਪਤਾ ਲੱਗਦਾ ਜੀ, ਫਰਾਡ ਹੋ ਗਿਆ ਤਾਂ ਜੀ।
ਹੂੰ ਕਰੋੜਾਂ ਰੁਪਏ ਤੁਹਾਨੂੰ ਚੂਨਾ ਲੱਗ ਜਾਣਾ ਸੀ।
ਹਾਂਜੀ, ਸਾਨੂੰ ਤਾਂ ਚੂਨਾ ਲੱਗਣਾ ਤਾਂ ਜੀ, ਜਿਹੜਾ ਬੰਦਾ ਬਿਆਨਾ ਦਿੰਦਾ ਉਹਨੂੰ ਵੀ ਚੂਨਾ ਲੱਗਣਾ ਸੀਗਾ ਜੀ।
ਹਾਂ, ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਬਹੁਤ ਤਰੀਕੇ ਦੇ ਫਰਾਡ ਚੱਲ ਰਹੇ ਨੇ। ਜਿਸ ਤਰੀਕੇ ਨਾਲ ਪ੍ਰਾਪਰਟੀ ਡੀਲਰਾਂ ਨੇ ਜਾਲੀਆਂ ਫਰਦਾਂ ਬਣਾ ਕੇ, ਜਾਲੀ ਮਾਲਕ ਖੜੇ ਕਰਕੇ ਜ਼ਮੀਨਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਨੇ, ਤਾਂ ਸਰਕਾਰ ਨੂੰ, ਮਹਿਕਮੇ ਨੂੰ, ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਉੱਤੇ ਨਕੇਲ ਕੱਸਣੀ ਚਾਹੀਦੀ ਹੈ। ਭੋਲੇ ਭਾਲੇ ਕਿਸਾਨ ਨੇ, ਤੁਸੀਂ ਦੇਖੋ ਕਿ ਇਹ ਫਰਦ ਲੈ ਖੜੇ ਨੇ।
ਮੱਘਰ ਸਿੰਘ, ਮੱਘਰ ਸਿੰਘ ਪੁੱਤਰ ਗੰਗਾ ਸਿੰਘ ਪੁੱਤਰ ਮੰਗਲ ਸਿੰਘ, ਇਹ ਕੌਣ ਨੇ ਜੀ?
ਮੰਗਲ ਸਿੰਘ ਮੇਰੇ ਬਾਬਾ ਜੀ ਸੀ, ਗੰਗਾ ਸਿੰਘ ਮੇਰੇ ਫਾਦਰ ਸੀ, ਮੈਂ ਮੱਘਰ ਸਿੰਘ।
ਹਾਂ ਹਾਂ ਮੱਘਰ ਸਿੰਘ।
ਹਾਂਜੀ।
ਕਰਨੈਲ ਕੌਰ ਪਤਨੀ ਮੱਘਰ ਸਿੰਘ ਪੁੱਤਰ ਗੰਗਾ ਸਿੰਘ, ਇਹ ਕੌਣ ਨੇ ਜੀ?
ਕਰਨੈਲ ਕੌਰ ਮੇਰੀ ਪਤਨੀ ਹੈ ਜੀ, ਮੇਰੇ ਅੱਧ ਵਿੱਚ ਹੈ ਉਹ।
ਹੂੰ ਹੂੰ ਪਰ ਦ- ਤੁਹਾਡੇ ਬੇਟੇ ਵੱਲੋਂ ਦੱਸਿਆ ਗਿਆ, ਕਹਿੰਦੇ ਕਿ ਜਿਹੜਾ ਬੰਦਾ ਫਰਦ ਕਢਾ ਕੇ ਲਿਆ, ਅੱਗੇ ਵੇਚਣ ਲੱਗੇ, ਉਹ ਤੁਹਾਨੂੰ ਇਹ ਕਹਿ ਰਹੇ ਕਿ ਡੈਥ ਹੋ ਗਈ।
ਹਾਂਜੀ। ਹਾਂਜੀ, ਉਹ ਕਹਿੰਦੇ ਜੀ ਡੈਥ ਹੋ ਚੁੱਕੀ ਉਹਨਾਂ ਦੀ, ਇਹ ਜਮਨਾ ਨਗਰ ਰਹਿੰਦੇ, ਉਹਨਾਂ ਦੀ ਡੈਥ ਹੋ ਗਈ।
ਹੂੰ
ਹੁਣ ਉਹਨਾਂ ਦੇ ਦੋ ਬੱਚੇ ਆ, ਕਹਿੰਦੇ ਮੁੰਡੇ, ਵੀ ਉਹਨਾਂ ਦੇ ਨਾਂ ਚੜ੍ਹਨੇ, ਉਹਦੇ ਵਿੱਚ ਪਹਿਲਾਂ ਹੀ ਕ- ਕਰਾ ਦੇਣੀ ਸਿੱਧੀ ਉਹ।
ਹੂੰ ਤੁਸੀਂ ਸ਼ੁਰੂ ਤੋਂ ਬਸਿੰਦੇ ਪੜੌਲ ਦੀ ਹੋ?
ਬਸਿੰਦੇ ਪੜੌਲ ਦੇ ਜੱਦੀ ਅਸੀਂ।
ਹੂੰ ਇਹ ਜ਼ਮੀਨ ਤੁਹਾਡੇ ਬਜ਼ੁਰਗਾਂ ਨੇ ਇੱਥੇ ਸਿਸਮਾਂ ਦੀ ਲਈ ਹੋਣੀ, ਤੁਸੀਂ ਬਾ- ਬਹਾਈ ਕਰ ਰਹੇ ਹੋ, ਫਸਲ ਲੈ ਰਹੇ ਹੋ, ਸਭ ਕੁਝ।
ਸਾਡੇ ਬਜ਼ੁਰਗਾਂ ਨੇ ਉਦੋਂ ਤੋਂ ਹੀ ਅਸੀਂ ਵਾਹੁੰਦੇ ਬੀਜਦੇ ਹਾਂ ਜੀ,
ਅੰਗਰੇਜ਼ਾਂ ਦੇ ਟਾਈਮ ਦੀ ਉਹ ਚੱਕਦਾ।
ਹੂੰ
ਅਸੀਂ ਇੱਥੇ ਜੱਦੀ ਬਣ ਗਏ, ਮਤਲਬ ਸਾਡੇ ਬਾਬਿਆਂ ਵਾਲਾ ਹੀ ਹੈ।
ਪਾਕਿਸਤਾਨ ਇੰਡੀਆ ਬਣਿਆ, ਉਹ ਤੇ ਪਹਿਲਾਂ ਹੀ ਕਬਜ਼ਾ ਹੈ।
ਹਾਂਜੀ।
ਕਦੋਂ ਕਿੰਨਾ ਹੌਸਲੇ ਦੇਖੋ ਕਿੰਨੇ ਬੁਲੰਦ ਨੇ ਲੋਕਾਂ ਦੇ ਕਿ ਕਿੱਥੋਂ ਬੰਦਾ ਆ ਕੇ ਬਾਹਰੋਂ ਤੁਹਾਡੀ ਜ਼ਮੀਨ ਦੀਆਂ ਫਰਦਾਂ ਕਢਾ ਕੇ ਤ- ਤੁਹਾਨੂੰ ਚੂਨਾ ਲਾਉਣ ਲੱਗਿਆ ਸੀ।
ਮੈਂ ਤਾਂ ਇੱਕ ਗੱਲ ਤੇ ਹੈਰਾਨ ਆ ਵੀ ਜ਼ਮੀਨ ਇੱਕ ਇਹੀ ਜਿਹੀ ਚੀਜ਼ ਹੈ ਜਿਹਨੂੰ ਬੰਦਾ ਸੁਰੱਖਿਅਤ ਸਮਝਦਾ ਵੀ ਆਹ ਮੇਰੀ ਹੈ, ਵੀ ਇਹ ਨਾਲ ਕੋਈ ਛੇੜਛਾੜ ਨਹੀਂ ਸਕਦਾ।
ਹਾਂ ਹਾਂ ਜੀ ਬਿਲਕੁਲ, ਡੇਢ ਸਾਲ ਹਾਂ ਹਾਂ ਉਹ ਮਤਲਬ ਕਿ ਇਹ ਹੁੰਦਾ ਸੀ ਕਿਤੇ ਫਰਾਡ ਬੈਂਕਾਂ 'ਚ ਹੋ ਗਏ ਨੇ, ਕਿਤੇ ਹੋ ਗਏ, ਪਰ ਜ਼ਮੀਨ ਹਾਂ ਹਾਂ
ਆਹ ਤਾਂ ਹੱਦੇ ਹੋ ਗਈ। ਉਹ ਤਾਂ ਅਲੱਗ ਹੈ, ਪਰ ਐਂ ਤਾਂ ਨਹੀਂ ਵੀ ਕੋਈ ਵੇਚੇ ਜਾਊਗਾ। ਅੱਜ ਤਾਂ ਪਹਿਲੀ ਵਾਰ ਸੁਣਿਆ ਕੰਮ, ਪਹਿਲਾਂ ਹੁੰਦੇ ਹੋਊ ਚਲੋ ਚਲੋ, ਪਰ ਇੱਥੇ ਤਾਂ ਏਰੀਏ ਵਿੱਚ ਪਹਿਲੀ ਵਾਰ ਹੀ ਸੁਣਿਆ ਮੈਂ ਤਾਂ।
ਹਾਂਜੀ ਹਾਂਜੀ ਪਹਿਲੀ ਵਾਰ ਹੋ ਗਿਆ।
ਹਾਂ,
ਬਿਲਕੁਲ, ਤੁਸੀਂ ਦੇਖੋ ਪ੍ਰਾਪਰਟੀ ਡੀਲਰਾਂ ਦੀ।
ਇੰਨੀ ਰਾਖੀ ਵੀ ਕੌਣ ਕਰ ਲੂਗਾ ਜ਼ਮੀਨ ਦੀ?
ਹਾਂ
ਜ਼ਮੀਨ ਦੀ ਤਾਂ ਹਰ ਵਕਤ ਬੰਦਾ ਰਾਖੀ ਵੀ ਨਹੀਂ ਬਹਿ ਸਕਦਾ। ਉਰੇ ਆ ਕੇ ਹੋਰੇ ਫੋਟੋਆਂ ਖਿਚਾ ਕੇ ਸੈਲਫੀਆਂ ਲੈ ਕੇ ਕਹਿ ਦੂ ਮੇਰੀ ਇਹ ਚੀਜ਼ ਲੈ ਲਓ, ਬਿਆਨਾ ਚੱਕ ਲਓ।
ਬਿਲਕੁਲ ਬਿਲਕੁਲ। ਹੂੰ ਉਹ ਤੋਂ ਬਾਅਦ ਤੁਹਾਡੀ ਜ਼ਮੀਨ ਵੀ ਗਈ, ਪੈਸੇ ਵੀ ਗਏ।
ਵੈਸੇ ਵੀ ਗਏ।
ਖੱਜਲ ਖੁਆਰੀ ਹੋਊ ਫਿਰ ਇਹ ਤੇ ਵੱਧ ਹੋਰ ਕਿਆ ਹੋਊ?
ਹੂੰ
ਬੰਦਾ ਮਾਲਕ ਖੁਦ ਨਹੀਂ ਜਦ ਉਹ ਕਰ ਸਕਦਾ, ਦੱਸੋ ਕਿਆ ਹੱਲੇ ਹੁਣ।
ਹੂੰ ਅੱਛਾ, ਇੱਕ ਹੋਰ ਹੈ ਸਰ, ਇਹ ਵੀ ਦੱਸ ਦਿਓ ਕਿ ਜਿਸ ਤਰ੍ਹਾਂ ਫਰਦ ਕੋਈ ਬੰਦਾ ਕਢਾਉਂਦਾ ਹੈ, ਜਿੱਦਾਂ ਤੁਸੀਂ ਕਿਹਾ ਕਿ ਆਧਾਰ
ਹਾਂਜੀ।
ਇਹ ਫੇਕ
ਕਾਰਡ ਨਹੀਂ, ਕੋਈ ਫੋਨ ਨੰਬਰ ਨਹੀਂ, ਤਾਂ ਇਹ ਜ਼ਰੂਰੀ ਹੋਣਾ ਚਾਹੀਦਾ
ਹਾਂਜੀ।
ਜ਼ਿੰਮੇਵਾਰੀ ਕਿਹਦੀ? ਉਹਨਾਂ ਦੀ ਚਾਹੀਦੀ
ਜ਼ਰੂਰ।
ਆਧਾਰ ਕਾਰਡ ਉੱਥੇ ਫੋਟੋ ਹੋਣੀ ਚਾਹੀਦੀ, ਜਿਹੜਾ ਬੰਦਾ ਫਰਦ ਕੇਂਦਰ ਵਿੱਚੋਂ ਫਰਦ ਲੈਂਦਾ ਉਹਦੀ ਫੋਟੋ ਹੋਣੀ ਚਾਹੀਦੀ,
ਹਾਂ ਫਰਦ ਬਿਲਕੁਲ।
ਬਕਾਇਦਾ, ਉੱਥੇ ਕੈਮਰੇ ਲਾਉਣੇ ਚਾਹੀਦੇ
ਪੂਰਾ ਉਹਦਾ ਐਡਰੈਸ ਹੋਣਾ ਚਾਹੀਦਾ,
ਹਾਂ
ਪ੍ਰਸ਼ਾਸਨ ਨੂੰ,
ਉੱਥੇ ਕੈਮਰਾ ਲੱਗਣਾ ਚਾਹੀਦਾ, ਕਿੰਨੇ ਵਜੇ ਕਿਹਨੇ ਕਿਹੜੀ ਫਰਦ ਲਈ, ਕਿਹਦੀ ਲਈ, ਕਾਹਦੇ ਵਾਸਤੇ ਲਈ ਹੈ।
ਤਾਂ ਕਿ ਪਤਾ ਲੱਗਿਆ ਵੀ ਕਿਹੜਾ ਬੰਦਾ ਫਰਦ ਲੈਂਦਾ।
ਇਹ ਪਰਫਾਰਮਾ ਭਰ ਕੇ ਲੈਣੀ ਬਣਦੀ ਹੈ, ਨਹੀਂ ਤਾਂ ਅਸੀਂ ਹੁਣ ਸੁਰੱਖਿਅਤ ਨਹੀਂ ਹੈ ਜੀ, ਲੁੱਟੇ ਜਾ ਰਹੇ ਹਾਂ ਜੀ।
ਹੂੰ ਨਹੀਂ ਤਾਂ ਫਿਰ ਕਿਤੇ ਨਾ ਕਿਤੇ ਲੋਕਾਂ ਦੀ ਜ਼ਮੀਨਾਂ ਵੇਚ ਦੇਣਗੇ। ਹੂੰ ਹੂੰ ਇਹ ਬਿਲਕੁਲ
ਪ੍ਰਸ਼ਾਸਨ ਨੂੰ ਫਰਦ ਕੇਂਦਰ ਤੇ ਜੀ ਫੋਟੋ ਕੈਮਰਾ ਲਾਉਣਾ ਚਾਹੀਦਾ ਬਕਾਇਦਾ, ਕਿਹੜੇ ਬੰਦੇ ਕਿਹੜਾ ਬੰਦਾ ਫਰਦ ਲੈ ਕੇ ਗਿਆ।
ਰਿਕਾਰਡ ਰੱਖਣਾ ਚਾਹੀਦਾ।
ਬਿਲਕੁਲ ਜੀ ਹਾਂ, ਉੱਥੇ ਕੈਮਰਾ ਜ਼ਰੂਰ ਲਾਉਣਾ ਚਾਹੀਦਾ ਤਾਂ ਕਿ ਬੰਦੇ ਦਾ ਪਤਾ ਲੱਗ ਸਕੇ, ਜਿਹੜਾ ਬੰਦਾ ਆਇਆ, ਜੇ ਕਿਸੇ ਨਾਲ ਹੁੰਦਾ ਫਰਾਡ ਤਾਂ ਕਿ ਉਹ ਫੜਿਆ ਜਾ ਸਕੇ।
ਹੂੰ
ਇਹ ਕਾਹਦੇ ਵਾਸਤੇ ਲਈ ਹੈ ਉਹਨੇ, ਕਿਉਂ ਲਈ ਹੈ ਫਰਦ, ਕਾਹਦੇ ਵਾਸਤੇ ਲਈ ਹੈ, ਕਿਆ ਕਾਹਦਾ ਮਸਲਾ ਉਹਦਾ?
ਇਹ ਬਿਲਕੁਲ ਇਹ ਬ- ਹਾਂ ਹਾਂ ਹੂੰ
ਹਾਂਜੀ। ਰਾਮ ਕੁਮਾਰ ਕੋਈ ਜਾਣ ਨਾ ਪਛਾਣ, ਮੈਂ ਤਾਂ ਜਾਣਦਾ ਹੀ ਨਹੀਂ ਕੌਣ ਹੈ।
ਹੂੰ
ਹਾਂਜੀ। ਮੇਰੇ ਪਰਿਵਾਰ ਦਾ ਹੀ ਮੈਂਬਰ ਲੈ ਸਕਦਾ ਜਿਹੜਾ ਲੈ ਸਕਦਾ ਜੇਕਰ ਹੋਵੇ।
ਹੂੰ ਹੂੰ
ਪਰ ਹੁਣ ਮੈਂ ਇਹ ਕਹਿਣਾ, ਜਦ ਤੱਕ ਮੈਂ ਜਿਉਂਦਾ ਜਿਹੜੀ ਫਰਦ ਮੇਰੇ ਨਾਂ ਹੈ, ਮੇਰੇ ਪਰਿਵਾਰ ਦੇ ਨਾਂ ਹੈ, ਹੋਰ ਮੇਰੇ ਤੋਂ ਇਲਾਵਾ ਕੋਈ ਹੋਰ ਲੈ ਨਾ ਸਕੇ।
ਹੂੰ ਤੁਸੀਂ ਲਿਖਤੀ ਦੇ ਆਏ ਉੱਥੇ ਜਾ ਕੇ ਫਰਦ ਕੇਂਦਰ ਫਰਦ ਕੇਂਦਰ?
ਲਿਖ ਕੇ ਦੇ ਦਿੱਤਾ ਜੀ ਤਹਿਸੀਲਦਾਰ ਨੂੰ, ਮੈਂ ਲਿਖ ਕੇ ਦੇ ਦਿੱਤਾ, ਜਿਹੜੀ ਰਿਕਮੈਂਡੇਸ਼ਨ ਕਰਤੀ ਉਹ ਪਟਵਾਰੀ ਨੂੰ ਮੈਂ ਸਵੇਰੇ ਸਤਾਈ ਤਰੀਕ ਨੂੰ ਰਿਸੀਵ ਕਰਾ ਦੇਣੀ ਹੈ।
ਹੂੰ ਬਿਲ- ਇੱਕ ਹੋਰ ਗੱਲ ਹੈ ਕਿ ਇੰਨਾ ਵੱਡਾ ਹੌਸਲਾ ਬਾਹਰ ਦੇ ਬੰਦੇ ਦਾ ਨਹੀਂ ਪੈ ਸਕਦਾ, ਕਿ ਲੋਕਲ ਤੇ ਵੀ ਲੱਗਦਾ ਕਿ ਲੋਕਲ ਸ਼ੱਕ ਹੋਵੇ ਕਿ ਜਿਹੜੇ ਬੰਦੇ ਨੇ ਸਾਰੀ ਜਾਣਕਾਰੀ ਦਿੱਤੀ ਹੋਵੇ ਕਿ ਵੀ-
ਲੋਕਲ ਤੇ ਬਿਨਾਂ ਤਾਂ ਇਹ ਹੋਇਆ ਨਹੀਂ ਜੀ, ਲੋਕਲ ਬੰਦਿਆਂ ਦੇ ਰਾਹੀਓਂ ਹੋਇਆ।
ਹੂੰ
ਲੋਕਲ ਬੰਦੇ ਇਹੋ ਜਿਹੇ ਕੰਮ ਕਰਦੇ ਹੈ, ਪਹਿਲਾਂ ਵੀ ਕਈ ਸੁਣੀਆਂ ਗੱਲਾਂ, ਪਰ ਮੈਂ ਉਹਨਾਂ ਨੂੰ ਸੱਚ ਨਹੀਂ ਸੀ ਮੰਨਦਾ।
ਹੂੰ ਹੂੰ ਹੂੰ
ਖਾਸ ਕਰ ਸਿਸਵਾਂ ਦੇ ਏਰੀਏ ਦੇ ਵਿੱਚ ਬਹੁਤ ਹੀ ਘਪਲੇ ਹੋ ਰਹੇ ਹੈ।
ਹੂੰ ਹੂੰ
ਹਰੇਕ ਬੰਦਾ ਜਿਹੜਾ ਆਉਂਦਾ ਹੈ ਚਾਰ ਛਾੜ ਮਾਰ ਲੈਂਦਾ ਹੈ ਜ਼ਮੀਨ ਦੇ ਵਿੱਚ ਤੇ ਉਹਨੂੰ ਦਿਖਾ ਕੇ ਵੇਚ ਹੋਰ ਦਿੰਦੇ।
ਹੂੰ ਨੰਬਰ ਕਿਤੇ ਦੇ, ਕਬਜ਼ਾ ਕਿਤੇ ਹੋਰ ਦਵਾ ਦਿੰਦੇ ਨੇ।
ਕਬਜ਼ਾ ਕਿਤੇ, ਨੰਬਰ ਕਿਤੇ, ਇਸ ਤਰ੍ਹਾਂ ਦਾ ਕੰਮ ਕਰਦੇ ਜੀ।
ਹੂੰ ਹੂੰ
ਔਰ ਕਬਜ਼ਾ ਸਿਸਟਮਾਂ ਦੀ ਜ਼ਮੀਨ ਪਰ ਬਹੁਤ ਸਾਰੇ ਲੋਕ ਨਜਾਇਜ਼ ਕਰਦੇ ਜੀ।
ਹੂੰ
ਖਰੀਦਦਾਰ ਬਹੁਤ ਆ ਗਏ ਅੱਜ, ਦੋ ਨੰਬਰ ਵਾਲੇ ਪੈਸੇ ਵਾਲੇ ਬੰਦੇ ਜਿਹੜੇ ਇੱਥੇ ਖਰੀਦਦੇ ਆ ਲੋਕਾਂ।
ਇਹ ਤਾਂ ਕਹਾਵਤ ਉਹ ਹੋ ਗਈ ਕਿ ਘਰ ਦਾ ਭੇਤੀ ਲੰਕਾ ਢਾਵੇ, ਉਹ ਕੰਮ ਹੋ ਗਿਆ ਹਨਾ।
ਲੰਕਾ ਢਾਹੇ, ਹਾਂਜੀ। ਲੋਕਾਂ ਦੀ ਕਪਾਹ ਖਿੜ ਗਈ ਜੀ ਇਹਦੇ ਨਾਲ, ਇਸ ਏਰੀਏ ਵਿੱਚ ਖਾਸ ਕਰਕੇ ਕਪਾਹ ਖਿੜ ਗਈ ਲੋਕਾਂ ਦੀ।
ਹੂੰ ਹੂੰ
ਜਿਹੜੇ ਉਹ ਜਿਹੇ ਚੋਰ ਚੱਕੇ ਆ, ਜਿਨ੍ਹਾਂ ਕੋਲ ਜਾਇਦਾਦਾਂ ਘੱਟ ਹੈ, ਹੁਣ ਠੱਗੀਆਂ ਬੱਗੀਆਂ ਤੇ ਹੀ ਹੋ ਗਏ ਉਹ ਬੰਦੇ।
ਹੂੰ ਹੂੰ ਅੱਗੇ ਤੇ ਹੋ ਗਏ।
ਹਾਂਜੀ, ਬੋਰਡ ਮੈਨੂੰ ਲਾਉਣਾ ਪਿਆ ਜੀ ਮਜਬੂਰੀ ਨੂੰ, ਮੈਂ ਪੱਕਾ ਬੋਰਡ ਲਾਉਣਾ ਹੈ।
ਹੁਣ ਤੁਸੀਂ ਬੋਰਡ ਵੀ ਲਾਤਾ ਉੱਪਰ ਕੀ? ਹੂੰ
ਇਹ ਮੈਂ ਕਾਹਲੀ ਵਿੱਚ ਲਾਤਿਆ, ਕੱਲ ਲਾਇਆ ਹੈ ਵੀ ਕੋਈ ਆ ਜਾਂਦਾ ਤਾਂ ਸਮਝਾ।
ਹੂੰ ਹੂੰ
ਮੈਂ ਇੱਥੇ ਹੁਣ ਬੈਠਣ ਲੱਗ ਗਿਆ, ਪਰ ਬੈਠਾਂ ਵੀ ਕੀ, ਆਹ ਤਾਂ ਹੈ, ਇਹ ਤਾਂ ਹੈ ਨਹੀਂ ਵੀ ਆਹ ਟਰਾਲੀ ਹੈ, ਜਿਣਸ ਦੀ ਟਰਾਲੀ ਹੈ, ਮੈਂ ਉਹਦੇ ਲਾਗ ਬਹਿ ਜਾਵਾਂ।
ਹੂੰ ਅੱਛਾ, ਆਪ ਬਾਹਰੋਂ ਬਾਹਰ ਹੀ ਵੇਚ ਦਿੰਦੇ ਬੰਦੇ। ਹਾਂ ਹਾਂ
ਹੁਣ ਆਹ ਧਰਤੀ ਹੈ, ਅਸੀਂ ਹੋਰ ਪਾਸੇ ਵੀ ਜਾਣਾ ਹੁੰਦਾ, ਇਹਦੀ ਕਿਨ- ਕੌਣ ਰਾਖੀ ਕਰ ਸਕਦਾ ਹੈ ਜੀ?
ਬਿਲਕੁਲ ਬਿਲਕੁਲ।
ਇਹ ਤਾਂ ਮਹਾਰਾਜ ਦੀ ਕਿਰਪਾ ਹੋ ਗਈ।
ਹੂੰ
ਇੱਥੇ ਜਿਹੜੇ ਲੋਕਲ ਡੀਲਰ ਹੈ ਉਹਨਾਂ ਦੀ ਧੰਨਵਾਦੀ ਹਾਂ ਮੈਂ ਉਹਨਾਂ ਦਾ ਵੀ ਉਹਨਾਂ ਨੇ ਬਚਾਓ ਕਰਤਿਆ ਮੇਰਾ।
ਹੂੰ ਹੂੰ ਹੂੰ
ਉਹ ਇਨਕੁਆਇਰੀ ਕਰ ਰਹੇ ਤੇ ਇਨਕੁਆਇਰੀ ਕਰਦੇ ਕਰਦੇ ਜਦੋਂ ਮੈਨੂੰ ਪਤਾ ਲੱਗਿਆ, ਮੇਰੇ ਤਾਂ ਸੁਨੇਹਾ ਆਇਆ, ਮੇਰੇ ਤੱਕ ਫਰਦਾਂ ਵੀ ਆ ਗਈਆਂ, ਸਾਰਾ ਕੁਝ ਆ ਗਿਆ।
ਹੂੰ
ਕਹਿੰਦੇ ਤੁਸੀਂ ਵੇਚ ਰਹੇ ਹੋ? ਮੈਂ ਕਿਹਾ ਬਈ ਨਹੀਂ, ਮੈਂ ਤਾਂ ਵੇਚਣ ਦੀ ਸੋਚੀ ਨਹੀਂ।
ਹੂੰ ਅੱਛਾ, ਜਦੋਂ ਤੁਸੀਂ ਫਰਦ ਕੇਂਦਰ ਗਏ ਹੋ, ਉੱਥੇ ਉਹ ਬੰਦੇ ਨੇ ਕੋਈ ਫੋਨ ਨੰਬਰ ਕੁਛ ਨਹੀਂ ਲਿਖਾਇਆ ਸੀ?
ਹਾਂਜੀ, ਇਸ ਕਰਕੇ ਬਚਾਓ। ਹਾਂਜੀ, ਕੁਛ ਨਹੀਂ ਜੀ ਲਿਖਾਇਆ ਉਹਨੇ, ਕੋਈ ਨਾਮ ਨਹੀਂ ਲਿਖਾ, ਨਾਮ ਸਿਰਫ ਰਾਮ ਕੁਮਾਰ ਹੀ ਦੱਸਿਆ ਉਹਨੇ।
ਕੁਛ ਨਹੀਂ ਦੱਸਿਆ ਮੈਡਮ ਨੇ? ਅੱਛਾ, ਓਨਲੀ ਕੋਈ ਆਧਾਰ ਕਾਰਡ ਨਹੀਂ, ਕੋਈ ਫੋਨ ਨੰਬਰ?
ਹਾਂਜੀ, ਕੋਈ ਆਧਾਰ ਕਾਰਡ ਨਹੀਂ, ਕੋਈ ਐਡਰੈਸ ਨਹੀਂ।
ਹੂੰ
ਸਭ ਤੋਂ ਬੜੀ ਗਲਤੀ ਮੈਂ ਉਸ ਮੈਡਮ ਦੀ ਸਮਝਦਾ ਵੀ ਜਿਹੜੀ ਉਹ ਫਰਦਾਂ ਦਿੰਦੀ ਹੈ, ਉੱਥੇ ਮਹਿਕਮੇ ਦੀ ਗਲਤੀ ਹੈ।
ਹਾਂ ਹਾਂ ਹੂੰ
ਉੱਥੇ ਆਧਾਰ ਕਾਰਡ ਕਾਹਦੇ ਵਾਸਤੇ ਲੈਣੀ ਹੈ ਫਰਦ, ਕਿਸ ਮਸਲੇ ਵਾਸਤੇ ਲੈਣੀ ਹੈ, ਉਹ ਸਾਰਾ ਕੁਝ ਉੱਥੇ ਫਾਰਮ ਭਰ ਕੇ ਦੇਣਾ ਚਾਹੀਦਾ।
ਹੂੰ ਬਿਲਕੁਲ। ਹੂੰ
ਹੁਣ ਹਰੇਕ ਬੰਦਾ ਲੈ ਕੇ ਇਹ ਦੁਰਵਰਤੋਂ ਕਰਦਾ ਹੈ।
ਦੁਰਵਰਤੋਂ ਕਰ ਰਹੇ।
ਹਾਂਜੀ,
ਬਿਲਕੁਲ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਆਧਾਰ ਕਾਰਡ ਜ਼ਰੂਰ ਲੱਗਣਾ ਚਾਹੀਦਾ।
ਮਹਿਕਮੇ ਨੂੰ, ਪ੍ਰਸ਼ਾਸਨ ਨੂੰ ਮੇਰੀ ਇਹੀ ਬੇਨਤੀ ਹੈ ਵੀ ਇਹਨੂੰ ਡੂੰਘਾਈ ਤੱਕ ਪੜਤਾਲ ਕਰਕੇ ਜਿੱਥੇ ਤੱਕ ਵੀ ਉਹ ਬੰਦਾ ਨਹੀਂ ਮਿਲਦਾ, ਲੱਭਣਾ ਹੈ, ਪਕੜੋ ਜਿਹੜੇ ਬੰਦੇ ਹੈ ਇੱਥੇ।
ਹੂੰ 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 ਹੂੰ
ਸਾਰਿਆਂ ਨੂੰ ਪਤਾ, ਪੁਲਿਸ ਡਿਪਾਰਟਮੈਂਟ ਨੂੰ ਵੀ ਪਤਾ ਹੈ ਵੀ ਕੌਣ ਕਰਦੇ ਇਹ ਜਿਹੇ ਕੰਮ, ਸਾਰਾ ਕੁਝ ਪਤਾ ਹੁੰਦਾ ਇਹਨਾਂ ਨੂੰ।
ਹੂੰ ਨਹੀਂ, ਤੁਸੀਂ ਐਸਐਸਪੀ ਸਾਹਿਬ ਨੂੰ ਲਿਖਤੀ ਜਿਹੜੀ ਸ਼ਿਕਾਇਤ ਦੋਗੇ?
ਮੈਂ ਡੀ ਮੈਂ ਡੀਐਸਪੀ ਨੂੰ ਬਣਾਈ ਐਪਲੀਕੇਸ਼ਨ, ਜਦ ਕਿ ਮੈਂ ਮੁੱਲਾਂਪੁਰ ਗਿਆ ਡੀਐਸਪੀ ਸਾਹਿਬ ਦੇ ਦਫ਼ਤਰ, ਉੱਥੇ ਮੈਨੂੰ ਨਾ ਕਰਤੀ, ਕਹਿੰਦੇ ਵੀ ਨਹੀਂ ਐਸਐਸਪੀ ਦੇ ਦਿਓ।
ਹਾਂ ਹਾਂ ਹੂੰ
ਥਾਣੇ ਗਿਆ, ਉਹ ਵੀ ਕਹਿੰਦੇ ਐਸਐਸਪੀ ਦੇ ਦਿਓ।
ਹੂੰ
ਹੁਣ ਐਸਐਸਪੀ ਛੱਬੀ ਜਨਵਰੀ ਕਰਕੇ ਬਿਜੀ ਤੇ ਮਤਲਬ ਮੈਂ ਜਾ ਨਹੀਂ ਸਕਿਆ।
ਹੂੰ
ਹੁਣ ਛੱਬੀ ਜਨਵਰੀ ਅੱਜ, ਸਤਾਈ ਜਨਵਰੀ ਨੂੰ ਮੈਂ ਉੱਥੇ ਉਹਨਾਂ ਦੇ ਦਰਵਾਜ਼ੇ ਤੇ ਖੜਾਂਗਾ, ਉੱਥੇ ਦਵਾਂਗਾ ਮੈਂ ਇਨਕੁਆਇਰੀ ਦੀ ਮੰਗ ਕਰਾਂਗਾ।
ਹੂੰ ਇਨਕੁਆਇਰੀ ਦੀ ਮੰਗ ਕਰੋਗੇ? ਪਿੰਡ ਸਿਸਵਾਂ ਦੇ ਸਰਪੰਚ ਸੰਜੀਵ ਕੁਮਾਰ ਵਿੱਕੀ ਸਾਡੇ ਨਾਲ ਨੇ। ਸੰਜੀਵ ਜੀ, ਜਿਹੜਾ ਇਹ ਅੱਜ ਮਾਮਲਾ ਆਇਆ ਹੈ, ਕੈਪਟਨ ਅਮਰਿੰਦਰ ਸਿੰਘ ਦੇ ਫਾਰਮ ਦੇ ਬਿਲਕੁਲ ਨਜ਼ਦੀਕ ਮੱਘਰ ਸਿੰਘ ਦੀ ਜ਼ਮੀਨ ਬੰਦਾ ਜਾਅਲੀ ਤਰੀਕੇ ਨਾਲ ਵੇਚਣ ਲੱਗਿਆ ਸੀ, ਫਰਦ ਵੀ ਕਢਾ ਲਈ, ਤਾਂ ਕੀ ਇਹਨਾਂ ਦੀ ਜਾਣਕਾਰੀ ਤੁਹਾਡੇ ਕੋਲ ਪਹੁੰਚੀ?
ਦੇਖੋ, ਸਾਡੇ ਵੀ ਜਿਹੜਾ ਮਸਲਾ ਇਹ ਸਾਡੇ ਸਾਹਮਣੇ ਆਇਆ ਏ, ਸਾਡੇ ਧਿਆਨ ਵਿੱਚ ਲਿਆਂਦਾ ਵੀ ਇਹ ਇੱਦਾਂ ਸਾਡੇ ਨਾਲ ਫਰੋਡ ਹੋਣ ਲੱਗਿਆ ਸੀ।
ਹਾਂਜੀ।
ਪਰ ਮੈਂ ਇਹਦੇ ਬਾਰੇ ਮੈਂ ਤਹਿਸੀਲਦਾਰ ਸਾਹਿਬ ਜਾਂ ਐਸਡੀਐਮ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਜਦ ਕੋਈ ਫਰਦ ਵਗੈਰਾ ਤੁਸੀਂ ਦਿੰਦੇ ਆ, ਘੱਟੋ ਘੱਟ ਉਹਦਾ ਆਧਾਰ ਕਾਰਡ ਜਾਂ ਉਹਦੀ ਕੋਈ ਫੋਟੋ ਖਿੱਚੀ ਜਾਵੇ, ਮੋਬਾਇਲ ਨੰਬਰ ਲਿਖਿਆ ਜਾਵੇ, ਉਸ ਬੰਦੇ ਨੂੰ ਤਾਂ ਫਰਦ ਦਿੱਤੀ ਜਾਵੇ।
ਹੂੰ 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 ਹੂੰ
ਬਿਨਾਂ ਪ੍ਰੂਫ ਤੇ ਤਾਂ ਫਰਦ ਦੇਣੀ ਨਹੀਂ ਚਾਹੀਦੀ।
ਹੂੰ
ਤਾਂ ਮੇਰੀ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਕਿਸੇ ਹੋਰ ਦੇ ਨਾਲ ਫਰੋਡ ਨਾ ਹੋਵੇ।
ਹੂੰ
ਤਾਂ ਵੀ ਇਹ ਕੰਮ ਤੇ ਤੁਸੀਂ ਥੋੜ੍ਹਾ ਜਿਹਾ ਗੌਰ ਕਰੋ।
ਅੱਛਾ, ਅ, ਇਹਨਾਂ ਨੇ ਸ਼ਿਕਾਇਤ ਦਿੱਤੀ ਹੈ ਐਸਐਸਪੀ ਮੋਹਾਲੀ ਨੂੰ, ਆਨਲਾਈਨ ਜਿਹੜੀ ਮੇਲ ਕੀਤੀ, ਦੂਜੇ ਪਾਸੇ ਤਹਿਸੀਲਦਾਰ ਨੂੰ ਵੀ ਲਿਖਤੀ ਤੌਰ ਦਿੱਤਾ ਹੈ, ਤਾਂ ਇਨਕੁਆਇਰੀ ਹੋਣੀ ਚਾਹੀਦੀ ਹੈ ਸੰਜੀਵ ਜੀ, ਇਸ ਬਾਤ ਤੇ ਤੁਸੀਂ ਨਾਲ ਹੋ ਇਹਨਾਂ ਦੇ?
ਦੇਖੋ, ਬਿਲਕੁਲ ਇਨਕੁਆਇਰੀ ਤਾਂ ਹੋਣੀ ਚਾਹੀਦੀ ਹੈ। ਦੇਖੋ, ਚਾਹੇ ਭਾਵੇਂ ਇਹ ਪਿੰਡ ਪੜੋਲ ਦੇ ਆ, ਪਰ ਰਕਬਾ ਸਾਡੇ ਗ੍ਰਾਮ ਪੰਚਾਇਤ ਦੇ ਨਾਲ ਲੱਗਦਾ ਏ, ਖਿਓਟ ਰਕਬਾ ਇਹਨਾਂ ਦਾ, ਤਾਂ ਸਾਡੇ ਵੀ ਕੱਲ੍ਹ ਨੂੰ ਸਾਡੀ ਗ੍ਰਾਮ ਪੰਚਾਇਤ ਵੇਚ ਦੂੰਗੇ ਤਾਂ ਫਿਰ ਇੱਦਾਂ ਗੱਲ ਹੈ ਵੀ ਇਨਕੁਆਇਰੀ ਤਾਂ ਇਹਦੀ ਹੋਣੀ ਚਾਹੀਦੀ ਹੈ।
ਹੂੰ ਹੂੰ ਹਾਂ
ਸਾਡੇ ਵੀ ਤੇਤੀ ਸੌ ਕਿੱਲਾ ਜ਼ਮੀਨ ਹੈ, ਗ੍ਰਾਮ ਪੰਚਾਇਤ ਦੇ ਨਾਂ ਹੈ।
ਹੂੰ ਹੂੰ
ਸ- ਅਸੀਂ ਤਾਂ ਉਹਦੀ ਵੀ ਅੱਜ ਹੁਣ ਨਿਸ਼ਾਨਦੇਹੀ ਕਰਾ ਰਹੇ ਸੀ ਚੱਕਰਾਂ ਦੇ ਵਿੱਚ, ਪਰ ਇਹ ਬਹੁਤ ਵੱਡੀ ਗੱਲ ਹੈ ਜਿਹੜੀ ਇਹ ਫਰੋਡ ਹੋਣ ਲੱਗਿਆ ਸੀ।
ਪਰ ਹੌਸਲੇ ਦੇਖੋ ਕਿ ਬੰਦਿਆਂ ਦੇ ਕਿੰਨੇ ਵੱਧ ਚੁੱਕੇ ਨੇ ਕਿ ਜਿਹੜਾ ਬਿਨਾਂ ਮਾਲਕ ਤੋਂ ਹੀ ਅੱਗੇ ਵੇਚੀ ਜਾ ਰਹੀ ਹੈ। ਤੁਹਾਡੀ ਤਾਂ ਤੁਸੀਂ ਕਹਿ ਰਹੇ ਕਿ ਸਾਡੀ ਜ਼ਮੀਨਾਂ ਨੂੰ ਵੀ ਖਤਰਾ, ਫਿਰ ਤਾਂ ਕਿ ਕੋਈ ਬੰਦਾ ਫਰਦ ਕਢਾ ਸਕਦਾ।
ਬਿਲਕੁਲ ਜੀ ਬਿਲਕੁਲ, ਸਾਡੀ ਤਾਂ ਹੁਣ ਤੇਤੀ ਸੌ ਕਿੱਲਾ ਹੈ ਜੀ, ਪੂਰਾ ਜੰਗਲ ਸਾਡਾ ਬੱਦੀ ਤੋਂ ਲੈ ਕੇ ਇੱਧਰ ਹਰਿਆਣੇ ਦੇ ਬਾਰਡਰ ਤੱਕ ਸਾਰੇ ਸਾਡੇ ਜ਼ਮੀਨ ਪਈ ਹੈ।
ਹੂੰ ਹੂੰ
ਉਹਦੇ ਵਿੱਚ ਵੀ ਫਿਰ ਤਾਂ ਇਹ ਵੱਡੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਤਾਂ ਹੋ ਸਕਦਾ ਹੈ, ਪਰ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਹਾਈ ਲੈਵਲ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ ਹੂੰ ਇਹ ਬਹੁਤ ਵੱਡਾ ਫਰਾਡ ਹੋਣ ਲੱਗਿਆ ਸੀ ਇਹਨਾਂ ਭੋਲੇ ਭਾਲੇ ਕਿਸਾਨਾਂ ਦੇ ਨਾਲ। ਮਹਿੰਗੇ ਰੇਟਾਂ ਦੀ ਜ਼ਮੀਨ ਸੀ। ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਬਿਲਕੁਲ ਨਜ਼ਦੀਕ ਹੈ। ਮੈਂ ਫਿਰ ਇੱਕ ਵਾਰ ਕੈਮਰੇਮੈਨ ਨੂੰ ਕਹਾਂਗਾ ਕਿ ਤਸਵੀਰ ਦਿਖਾ ਦਿਓ। ਬਿਲਕੁਲ ਤੁਸੀਂ ਦੇਖੋ, ਕੈਪਟਨ ਅਮਰਿੰਦਰ ਸਿੰਘ ਦਾ ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਫਾਰਮ ਦੇ ਨਾਲ ਲੱਗਦੀ ਜ਼ਮੀਨ ਹੈ, ਕਰੋੜਾਂ ਰੁਪਇਆ ਰੇਟ ਹੈ, ਜੋ ਕਿ ਜਾਅਲੀ ਤਰੀਕੇ ਦੇ ਨਾਲ ਕੋਈ ਵੇਚਣ ਲੱਗਿਆ ਸੀ, ਜਿਸ ਤੋਂ ਬਾਅਦ ਬਿਆਨ ਨਾ ਲੈਣ ਲੱਗਿਆ ਸੀ। ਪਰ ਇਹਨਾਂ ਨੂੰ ਲੋਕਲ ਜਿਹੜੇ ਡੀਲਰ ਨੇ, ਉਹਨਾਂ ਨੇ ਜਦੋਂ ਜਾਣਕਾਰੀ ਦਿੱਤੀ ਕਿ ਭਾਈ ਤੁਸੀਂ ਕਿਤੇ ਜ਼ਮੀਨ ਤਾਂ ਨਹੀਂ ਵੇਚਣ ਲੱਗੇ, ਫਿਰ ਜਾ ਕੇ ਚੁਕੰਨੇ ਹੋਏ, ਜਿਸ ਤੋਂ ਬਾਅਦ ਇਹਨਾਂ ਨੇ ਐਸਐਸਪੀ ਮੋਹਾਲੀ ਨੂੰ ਮੇਲ ਕੀਤੀ ਹੈ ਤੇ ਨਾਲ ਦੀ ਨਾਲ ਤਹਿਸੀਲਦਾਰ ਸਾਹਿਬ ਨੂੰ ਇਸ ਚੀਜ਼ ਬਾਰੇ ਜਾਣੂ ਕਰਵਾਇਆ ਕਿ ਸਾਡੀ ਜ਼ਮੀਨ ਕਿਸੇ ਜਾਅਲੀ ਤਰੀਕੇ ਨਾਲ ਕੋਈ ਬਾਹਰ ਦੇ ਬੰਦੇ ਨਾ ਵੇਚ ਸਕਣ। ਇਸ ਨੂੰ ਲੈ ਕੇ ਦੇਖੋ ਕਿੰਨਾ ਵੱਡਾ ਫਰਾਡ ਹੋ ਰਿਹਾ ਹੈ। ਨਿਊ ਚੰਡੀਗੜ੍ਹ ਏਰੀਆ ਦੇ ਜਿੰਨੇ ਵੀ ਖਪਤਕਾਰ ਨੇ, ਜ਼ਮੀਨਾਂ ਦੇ ਮਾਲਕ ਨੇ, ਉਹਨਾਂ ਨੂੰ ਗੌਰ ਨਾਲ ਇਹ ਖਬਰ ਦੇਖਣੀ ਪਵੇਗੀ ਕਿ ਤੁਹਾਡੀ ਵੀ ਜ਼ਮੀਨਾਂ ਕਿਤੇ ਜਾਅਲੀ ਤਰੀਕੇ ਨਾਲ ਤਾਂ ਨਹੀਂ ਵੇਚ ਦਿੱਤੀਆਂ ਇਹਨਾਂ ਪ੍ਰਾਪਰਟੀ ਡੀਲਰ ਧਨਾਢ ਲੋਕਾਂ ਨੇ, ਜਿਹੜੇ ਪੁਲਿਸ ਦੇ ਬਿਨਾਂ ਡਰ ਤੋਂ, ਮਹਿਕਮੇ ਦੇ ਬਿਨਾਂ ਡਰ ਤੋਂ, ਸਰਕਾਰ ਦੇ ਬਿਨਾਂ ਡਰ ਤੋਂ ਲਗਾਤਾਰ ਇਹ ਜ਼ਮੀਨਾਂ ਵੇਚਣ ਦੇ ਉੱਤੇ ਇਹਨਾਂ ਦੀ ਅੱਖ ਹੈ, ਕਿਉਂਕਿ ਨਿਊ ਚੰਡੀਗੜ੍ਹ ਦੇ ਵਿੱਚ ਪੰਜ ਪੰਜ ਦਸ ਕਰੋੜ ਨੂੰ ਪਰ ਏਕੜ ਜ਼ਮੀਨ ਜਾ ਰਹੀ ਹੈ, ਜਿਸ ਨੂੰ ਲੈ ਕੇ ਇਹਨਾਂ ਦਾ ਇਹ ਹੈ ਕਿ ਬਿਆਨਾ ਲੈ ਲਓ, ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮਾਲਕ ਕੋਈ ਹੋਰ ਹੀ ਖੜਾ ਕਰਤਾ, ਮਾਲਕ ਨੂੰ ਮਾਰ ਹੀ ਦਿੱਤਾ ਕਿ ਉਹ ਤਾਂ ਹੈ ਹੀ ਨਹੀਂ ਦੁਨੀਆ 'ਚ, ਉਹਦੇ ਅੱਗੇ ਬੱਚੇ ਨੇ, ਐਫੀਡੇਵਿਟ ਲਾ ਕੇ ਜ਼ਮੀਨਾਂ ਵਿਕ ਰਹੀਆਂ ਨੇ। ਦੂਜੇ ਪਾਸੇ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਦੋਂ ਕੋਈ ਫਰਦ ਬੰਦਾ ਕਢਾਉਂਦਾ ਹੈ ਤਾਂ ਉਸ ਸਮੇਂ ਆਧਾਰ ਕਾਰਡ, ਫੋਨ ਨੰਬਰ, ਉਹਦੀ ਬਕਾਇਦਾ ਫੋਟੋ ਉਤਰਨੀ ਚਾਹੀਦੀ, ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗ ਸਕੇ ਕਿ ਭਾਈ ਕੌਣ ਸਾਡੀ ਫਰਦ ਲੈ ਗਿਆ। ਹੁਣ ਤੱਕ ਕੋਈ ਬੰਦਾ ਹੋਰ ਹੀ ਕਿਸੇ ਦੀ ਫਰਦ ਲੈ ਜਾਂਦਾ, ਲੱਠਾ ਤੱਕ ਕਢਾ ਲਿਆ। ਦੱਸਿਆ ਕਿ ਲੱਠਾ ਜਿਹੜਾ ਨਾ ਨਕਸ਼ਾ ਵੀ ਕਢਾ ਕੇ ਪੂਰਾ ਨਕਸ਼ਾ ਬਣਾ ਕੇ ਜ਼ਮੀਨ ਦਾ ਉਸ ਤਰੀਕੇ ਨਾਲ ਵੇਚਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਸੀ। ਪਰ ਅ, ਪ੍ਰਮਾਤਮਾ ਦਾ ਸ਼ੁਕਰ ਹੈ ਕਿ ਨਜ਼ਦੀਕ ਦੇ ਕੋਈ ਪ੍ਰਾਪਰਟੀ ਡੀਲਰ ਸੀ ਜਾਣ ਪਛਾਣ, ਜਿਹੜੇ ਉਹਨਾਂ ਨੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਜਾ ਕੇ ਇਹਨੇ ਜ਼ਮੀਨ ਬਚੀ ਹੈ। ਤੁਸੀਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ, ਕਿਸੇ ਹੋਰ ਨਾਲ ਵੀ ਇਹ ਫਰਾਡ ਨਾ ਹੋ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।